ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਪੰਜਾਬੀ ਸਟੂਡੈਂਟਸ ਦੀ ਗਿਣਤੀ ਘਟਣ ਨਾਲ ਕੈਨੇਡਾ ਦੀਆਂ ਬੱਸਾਂ ਹੋਈਆਂ ਸੁੰਨੀਆਂ। ਬਰੈਂਪਟਨ ਦਾ ਟ੍ਰਾਂਜ਼ਿਟ ਮਹਿਕਮਾ ਸਤਾਰਾਂ ਦਸ਼ਮਲਵ ਪੰਜ ਮਿਲੀਅਨ ਡਾਲਰ ਦੇ ਘਾਟੇ 'ਚ ਪਹੁੰਚਿਆ। ਮੰਤਰੀਆਂ ਤੇ ਐਮ.ਪੀਜ਼ ਨੂੰ ਸਿੱਧੇ ਹੋ ਗਏ ਸਿੱਖਾਂ ਦੇ ਨੁਮਾਇੰਦੇ, ਫਿਰੌਤੀਆਂ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਾ ਮੁੱਦਾ ਚੁੱਕਿਆ। Trump ਨੇ ਕਾਰਨੀ ਨਾਲ ਚੰਗੇ ਸਬੰਧਾਂ ਦੀ ਸ਼ਲਾਘਾ ਕੀਤੀ, ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਬਾਰੇ ਨਹੀਂ ਦਿੱਤਾ ਭਰੋਸਾ। ਕੈਨੇਡਾ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਤਹਿਤ ਤਨਖਾਹ ਦਾ ਅਸੈਸਮੈਂਟ ਹਟਾਇਆ, ਵਿਦੇਸ਼ੀ ਕਾਮਿਆਂ ਲਈ ਵਰਕ ਪਰਮਿਟ ਐਲਐਮਆਈਏ ਆਧਾਰਿਤ ਹੋਣਗੇ। ਪੰਜਾਬੀਆਂ ਤੋਂ ਬਗੈਰ ਕੈਨੇਡਾ ਦੀਆਂ ਬੱਸਾਂ ਸੁੰਨੀਆਂ ਨਜ਼ਰ ਆ ਰਹੀਆਂ ਨੇ ਤੇ ਪਬਲਿਕ ਟ੍ਰਾਂਜ਼ਿਟ 'ਚ ਸਫ਼ਰ ਕਰਨ ਵਾਲਿਆਂ ਦੀ ਗਿਣਤੀ 'ਚ ਵੱਡੀ ਕਮੀ ਦਰਜ ਕੀਤੀ ਗਈ ਹੈ। ਕੈਨੇਡਾ ਦੇ ਸਭ ਤੋਂ ਤੇਜ਼ੀ ਨਾਲ ਵਧ ਰਹੇ ਪਬਲਿਕ ਟ੍ਰਾਂਜ਼ਿਟ ਅਖਵਾਉਣ ਵਾਲੇ ਬਰੈਂਪਟਨ ਟ੍ਰਾਂਜ਼ਿਟ ਦੀ ਕਮਾਈ 'ਚ ਛੱਬੀ ਮਿਲੀਅਨ ਡਾਲਰ ਦੀ ਕਮੀ ਦਰਜ ਕੀਤੀ ਗਈ ਹੈ। ਸਿਟੀ ਕੌਂਸਲ ਕੋਲ ਪੁੱਜੀ ਰਿਪੋਰਟ ਮੁਤਾਬਕ ਬੱਸਾਂ ਵਾਲਾ ਮਹਿਕਮਾ ਤੀਹ ਸਤੰਬਰ ਤੱਕ ਸਤਾਰਾਂ ਦਸ਼ਮਲਵ ਪੰਜ ਮਿਲੀਅਨ ਡਾਲਰ ਦੇ ਘਾਟੇ 'ਚ ਚੱਲ ਰਿਹਾ ਸੀ ਤੇ ਆਉਣ ਵਾਲੇ ਸਮੇਂ ਦੌਰਾਨ ਮੁਸਾਫਰਾਂ ਦੀ ਗਿਣਤੀ ਘਟਣ ਮਗਰੋਂ ਘਾਟਾ ਹੋਰ ਵੱਧ ਸਕਦਾ ਹੈ। ਬਰੈਂਪਟਨ ਗਾਰਡੀਅਨ ਵੱਲੋਂ ਪ੍ਰਕਾਸ਼ਿਤ ਰਿਪੋਰਟ ਮੁਤਾਬਕ International Students ਦੀ ਗਿਣਤੀ 'ਚ ਆਈ ਕਮੀ ਇਸ ਘਾਟੇ ਦਾ ਵੱਡਾ ਕਾਰਨ ਬਣਦੀ ਹੈ। ਸਿਟੀ ਸਟਾਫ ਨੇ ਵੀ ਫੈਡਰਲ ਸਰਕਾਰ ਤੇ ਦੋਸ਼ ਲਾਇਆ ਕਿ ਸਟੱਡੀ ਵੀਜ਼ਿਆਂ ਦੀ ਗਿਣਤੀ 'ਚ ਕਟੌਤੀ ਕਰਕੇ ਟ੍ਰਾਂਜ਼ਿਟ ਸਿਸਟਮ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਸਿਟੀ ਸਟਾਫ ਦੀ ਰਿਪੋਰਟ ਮੁਤਾਬਕ immigration ਨੀਤੀਆਂ 'ਚ ਵੱਡੀਆਂ ਤਬਦੀਲੀਆਂ ਕਰਕੇ ਕੌਮਾਂਤਰੀ ਵਿਦਿਆਰਥੀ ਅਤੇ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 'ਚ ਕਮੀ ਆਈ ਹੈ। ਇਸ ਨਾਲ ਟ੍ਰਾਂਜ਼ਿਟ ਮੁਸਾਫਰਾਂ ਦੀ ਗਿਣਤੀ ਘਟ ਗਈ, ਜਦਕਿ ਦੋ ਹਜ਼ਾਰ ਇੱਕੀ ਤੋਂ ਬਾਅਦ ਬਰੈਂਪਟਨ ਸ਼ਹਿਰ 'ਚ ਮੁਸਾਫਰਾਂ ਦੀ ਗਿਣਤੀ ਮੁਲਕ 'ਚ ਸਭ ਤੋਂ ਤੇਜ਼ੀ ਨਾਲ ਵਧ ਰਹੀ ਹੈ। ਦੋ ਹਜ਼ਾਰ ਚੌਵੀ ਦੌਰਾਨ ਟ੍ਰਾਂਜ਼ਿਟ ਮੁਸਾਫਰਾਂ ਦੀ ਗਿਣਤੀ 'ਚ ਤੀਹ ਫੀਸਦ ਵਾਧਾ ਦਰਜ ਕੀਤਾ ਗਿਆ, ਜੋ ਅੱਜ ਤੱਕ ਕਦੇ ਨਹੀਂ ਹੋਇਆ। ਦੱਸ ਦਈਏ ਕਿ ਮਈ ਦੋ ਹਜ਼ਾਰ ਚੌਵੀ 'ਚ ਕੈਨੇਡਾ ਸਰਕਾਰ ਵੱਲੋਂ ਸਟੱਡੀ ਵੀਜ਼ਿਆਂ ਦੀ ਗਿਣਤੀ ਸੀਮਤ ਕੀਤੀ ਗਈ ਅਤੇ ਸਤੰਬਰ ਦੋ ਹਜ਼ਾਰ ਚੌਵੀ 'ਚ ਸ਼ੁਰੂ ਹੋਏ ਅਕਾਦਮਿਕ ਵਰ੍ਹੇ ਦੌਰਾਨ ਪੈਂਤੀ ਫੀਸਦ ਘੱਟ ਵਿਦਿਆਰਥੀ ਵਿਦੇਸ਼ਾਂ ਤੋਂ ਆਏ। ਦੂਜੇ ਪਾਸੇ ਬਰੈਂਪਟਨ ਦੇ ਮੇਅਰ Patrick Brown ਤੇ ਸਿਟੀ ਕੌਂਸਲ ਵੱਲੋਂ International Students ਦੀ ਗਿਣਤੀ ਘਟਾਉਣ ਦੇ ਫੈਸਲੇ ਦਾ ਸਵਾਗਤ ਕੀਤਾ ਗਿਆ, ਜਿਸ ਨਾਲ ਸ਼ਹਿਰ 'ਚ ਰਿਹਾਇਸ਼ ਦੇ ਸੰਕਟ ਨਾਲ ਨਜਿੱਠਿਆ ਜਾ ਸਕਦਾ ਹੈ। ਤਾਜ਼ਾ ਬਿਆਨ 'ਚ Patrick Brown ਨੇ ਕਿਹਾ ਕਿ ਟ੍ਰਾਂਜ਼ਿਟ ਮੁਸਾਫਰਾਂ ਦੀ ਗਿਣਤੀ 'ਚ ਵੀਹ ਫੀਸਦ ਕਟੌਤੀ ਹੈਰਾਨੀਕੁੰਨ ਹੈ। ਕੈਨੇਡਾ ਦੇ ਸਿੱਖਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੈ, ਜਿਨ੍ਹਾਂ ਨੇ ਐਮ.ਪੀਜ਼ ਅਤੇ ਪੁਲਿਸ ਅਫਸਰਾਂ ਦੀ ਮੌਜੂਦਗੀ 'ਚ ਦੋਸ਼ ਲਗਾਇਆ ਕਿ ਐਕਸਟੋਰਸ਼ਨ ਦੇ ਹੱਥਕੰਡੇ ਵਰਤਦਿਆਂ ਪੂਰੀ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੱਖਰੇ ਤੌਰ ਤੇ ਮਿਲ ਰਹੀਆਂ ਨੇ। Ontario Gurdwaras Committee, World Sikh Organisation of Canada ਅਤੇ ਸਿੱਖ ਫੈਡਰੇਸ਼ਨ ਵੱਲੋਂ ਬਰੈਂਪਟਨ ਵਿਖੇ ਕਰਵਾਏ ਗਏ ਟਾਊਨ ਹਾਲ ਦੌਰਾਨ ਇਸ ਗੱਲ ਦਾ ਉਭਾਰ ਸਾਹਮਣੇ ਆਇਆ ਕਿ ਪੰਜਾਬੀ, ਖਾਸ ਤੌਰ ਤੇ ਸਿੱਖ ਭਾਈਚਾਰੇ ਤੇ ਪੂਰੇ ਮੁਲਕ 'ਚ ਸੰਕਟ ਮੰਡਰਾ ਰਿਹਾ ਹੈ। ਇੱਕ ਪਾਸੇ ਕਾਰੋਬਾਰੀਆਂ ਤੋਂ ਲੱਖਾਂ ਡਾਲਰ ਮੰਗੇ ਜਾ ਰਹੇ ਨੇ, ਜਦਕਿ ਦੂਜੇ ਪਾਸੇ ਸਿੱਖ ਕਾਰਕੁਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਟਾਊਨ ਹਾਲ ਦੌਰਾਨ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਕਾਨੂੰਨੀ ਸਲਾਹਕਾਰ ਬਲਪ੍ਰੀਤ ਸਿੰਘ ਨੇ ਸਵਾਲ ਉਠਾਇਆ ਕਿ ਇੱਕ ਵਿਦੇਸ਼ੀ ਸਰਕਾਰ ਕਿਸੇ ਕਮਿਊਨਿਟੀ ਨੂੰ ਇੰਨੇ ਵੱਡੇ ਪੱਧਰ ਤੇ ਨਿਸ਼ਾਨਾ ਕਿਵੇਂ ਬਣਾ ਸਕਦੀ ਹੈ। ਉਧਰ ਪੀਲ ਰੀਜਨਲ ਪੁਲਿਸ ਦੀ ਮੁਖੀ ਨਿਸ਼ਾਨ ਦੁਰਈਅੱਪਾ ਦਾ ਕਹਿਣਾ ਸੀ ਕਿ ਦੋ ਹਜ਼ਾਰ ਤੇਈ 'ਚ ਜ਼ਬਰੀ ਵਸੂਲੀ ਦੇ ਤਿੰਨ ਸੌ ਉੱਨੀ ਮਾਮਲੇ ਸਾਹਮਣੇ ਆਏ ਤੇ ਦੋ ਹਜ਼ਾਰ ਚੌਵੀ ਦੌਰਾਨ ਅੰਕੜਾ ਵੱਧ ਕੇ ਚਾਰ ਸੌ ਨੱਬੇ ਹੋ ਗਿਆ। ਮੌਜੂਦਾ ਵਰ੍ਹੇ ਦੌਰਾਨ ਚਾਰ ਸੌ ਛੱਤੀ ਮਾਮਲੇ ਪੁਲਿਸ ਕੋਲ ਆ ਚੁੱਕੇ ਨੇ ਅਤੇ ਰੁਝਾਨ ਨੂੰ ਠੱਲ੍ਹ ਪੈਂਦੀ ਨਜ਼ਰ ਨਹੀਂ ਆ ਰਹੀ। ontario ਵਿਧਾਨ ਸਭਾ 'ਚ ਐਨਡੀਪੀ ਦੀ ਆਗੂ ਮੈਰਿਟ ਸਟਾਈਲਜ਼ ਨੇ ਕਿਹਾ ਏ ਕਿ ਸਰਕਾਰ ਦੇ ਹਰ ਪੱਧਰ ਤੇ ਹੰਭਲਾ ਮਾਰਨਾ ਲਾਜ਼ਮੀ ਹੈ, ਕਿਉਂਕਿ ਸਾਡੇ ਲੋਕ ਇਉਂ ਮਹਿਸੂਸ ਕਰ ਰਹੇ ਨੇ ਜਿਵੇਂ ਉਹਨਾਂ ਨੂੰ ਵਿਸਾਰ ਦਿੱਤਾ ਗਿਆ ਹੋਵੇ। ਟਾਊਨ ਹਾਲ ਦੌਰਾਨ ਹਰਜੀਤ ਸਿੰਘ ਢੱਡਾ ਦੇ ਦਿਨ ਦਿਹਾੜੇ ਕਤਲ ਦਾ ਮਸਲਾ ਵੀ ਉੱਭਰਿਆ, ਜਿਨ੍ਹਾਂ ਦੀ ਬੇਟੀ ਗੁਰਲੀਨ ਢੱਡਾ ਨੇ ਕਿਹਾ ਕਿ ਗ੍ਰਿਫਤਾਰੀਆਂ ਦੇ ਬਾਵਜੂਦ ਇਸ ਮਾਮਲੇ 'ਚ ਬਹੁਤ ਕੁਝ ਕੀਤੇ ਜਾਣ ਦੀ ਜ਼ਰੂਰਤ ਹੈ। ਅਜਿਹੇ ਟਾਊਨ ਹਾਲਜ਼ ਰਾਹੀਂ ਕੈਨੇਡਾ ਦੇ ਕਾਨੂੰਨ ਘਾੜੇ ਅਤੇ ਲਾ ਐਨਫੋਰਸਮੈਂਟ ਅਫਸਰ ਸਿੱਖਾਂ ਨੂੰ ਦਰਪੇਸ਼ ਗੁੰਝਲਦਾਰ ਸਮੱਸਿਆਵਾਂ ਨੇੜਿਓਂ ਹੋ ਕੇ ਸਮਝ ਸਕਦੇ ਨੇ। ਟਾਊਨ ਹਾਲ 'ਚ ਸ਼ਾਮਲ ਬੁਲਾਰਿਆਂ ਨੇ ਕਿਹਾ ਕਿ ਜਵਾਬਦੇਹੀ ਦੀ ਘਾਟ ਦਾ ਮੁੱਦਾ ਚੁੱਕਿਆ ਅਤੇ ਇਸ ਦੇ ਨਾਲ ਹੀ ਕੈਨੇਡਾ ਸਰਕਾਰ ਵੱਲੋਂ ਭਾਰਤ ਨਾਲ ਸਬੰਧ ਸੁਖਾਵੇਂ ਬਣਾਉਣ ਲਈ ਕੀਤੇ ਜਾ ਰਹੇ ਯਤਨਾਂ ਬਾਰੇ ਵੀ ਵਿਚਾਰ ਵਟਾਂਦਰਾ ਹੋਇਆ। Trump ਨੇ ਕਾਰਨੀ ਨਾਲ ਚੰਗੇ ਸਬੰਧਾਂ ਦੀ ਸ਼ਲਾਘਾ ਕੀਤੀ, ਪਰ ਇਹ ਨਹੀਂ ਦੱਸਿਆ ਕਿ ਕੀ ਉਹ ਵਪਾਰਕ ਗੱਲਬਾਤ ਦੁਬਾਰਾ ਸ਼ੁਰੂ ਕਰਨਗੇ ਜਾਂ ਨਹੀਂ। ਇਹ ਟਿੱਪਣੀਆਂ ਕੈਨੇਡਾ, ਅਮਰੀਕਾ ਤੇ ਮੈਕਸੀਕੋ ਦੇ ਨੇਤਾਵਾਂ ਵੱਲੋਂ ਵਿਸ਼ਵ ਕੱਪ ਸਮਾਗਮ 'ਚ ਗੱਲਬਾਤ ਕਰਨ ਤੋਂ ਕੁਝ ਦਿਨ ਬਾਅਦ ਆਈਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਕੈਨੇਡਾ ਬਾਰੇ ਬਹੁਤ ਵਧੀਆ ਸ਼ਬਦ ਕਹੇ, ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਆਪਣੇ ਉੱਤਰੀ ਗੁਆਂਢੀ ਨਾਲ ਵਪਾਰਕ ਗੱਲਬਾਤ ਦੁਬਾਰਾ ਸ਼ੁਰੂ ਕਰਨਗੇ, ਤਾਂ ਉਹਨਾਂ ਨੇ ਅਸਪਸ਼ਟ ਜਵਾਬ ਦਿੱਤਾ, ਅਸੀਂ ਦੇਖਾਂਗੇ। ਵਾਸ਼ਿੰਗਟਨ 'ਚ ਕੈਨੇਡੀ ਸੈਂਟਰ ਵਿਖੇ ਇੱਕ ਸਮਾਗਮ 'ਚ ਜਾਂਦੇ ਸਮੇਂ Trump ਨੇ ਕਿਹਾ ਕਿ ਉਹਨਾਂ ਦੀ ਸ਼ੁੱਕਰਵਾਰ ਨੂੰ ਵਿਸ਼ਵ ਕੱਪ ਡਰਾਅ ਸਮਾਗਮ ਦੇ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਅਤੇ ਮੈਕਸੀਕਨ ਰਾਸ਼ਟਰਪਤੀ ਕਲਾਉਡੀਆ ਸ਼ਿਨਬੌਮ ਨਾਲ ਬਹੁਤ ਵਧੀਆ, ਬਹੁਤ ਲਾਭਦਾਇਕ ਗੱਲਬਾਤ ਹੋਈ ਸੀ। ਕਾਰਨੀ ਦੇ ਬੁਲਾਰੇ ਨੇ ਕਿਹਾ ਕਿ ਇਹ ਗੱਲਬਾਤ ਉਸਾਰੂ ਸੀ, ਪਰ ਕੈਨੇਡਾ ਨਾਲ ਵਪਾਰਕ ਗੱਲਬਾਤ ਦੁਬਾਰਾ ਸ਼ੁਰੂ ਕਰਨ ਬਾਰੇ Trump ਨੇ ਕੋਈ ਪੱਕਾ ਵਾਅਦਾ ਨਹੀਂ ਕੀਤਾ, ਸਿਰਫ ਇੰਨਾ ਕਿਹਾ, ਅਸੀਂ ਇਸ ਨੂੰ ਹੱਲ ਕਰ ਲਵਾਂਗੇ। Trump ਨੇ ਕਿਹਾ ਕਿ ਉਹ ਵਪਾਰ 'ਚ ਬਹੁਤ ਸਖਤ ਨੇ, ਪਰ ਪ੍ਰਧਾਨ ਮੰਤਰੀ ਤੇ ਕੈਨੇਡਾ ਨਾਲ ਮੇਰੇ ਬਹੁਤ ਚੰਗੇ ਸਬੰਧ ਨੇ। ਸਮੱਸਿਆ ਇਹ ਹੈ ਕਿ ਕੈਨੇਡਾ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਬਣਾਉਂਦਾ ਹੈ ਜਿਨ੍ਹਾਂ ਦੀ ਸਾਨੂੰ ਲੋੜ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਖੁਦ ਵੀ ਬਣਾਉਂਦੇ ਹਾਂ। ਕੈਨੇਡਾ ਇੱਕ ਖਾਸ ਜਗ੍ਹਾ ਹੈ ਅਤੇ ਉਹ ਆਈਸ ਹਾਕੀ 'ਚ ਸੱਚਮੁੱਚ ਬਹੁਤ ਵਧੀਆ ਨੇ। Trump ਦੇ ਵੱਡੇ ਪੱਧਰ ਤੇ ਲਗਾਏ ਗਏ tariffs ਕਾਰਨ ਇਸ ਸਾਲ ਦੀ ਸ਼ੁਰੂਆਤ 'ਚ ਤਿੰਨਾਂ ਦੇਸ਼ਾਂ ਦਰਮਿਆਨ ਵਪਾਰਕ ਸਬੰਧ ਵਿਗੜ ਗਏ ਸਨ। Trump ਨੇ ਅਗਸਤ 'ਚ ਕੈਨੇਡਾ ਤੇ ਡਿਊਟੀ ਵਧਾ ਕੇ ਪੈਂਤੀ ਫੀਸਦ ਕਰ ਦਿੱਤੀ ਸੀ, ਪਰ ਮੈਕਸੀਕੋ ਨੂੰ ਛੋਟ ਦੇਣਾ ਜਾਰੀ ਰੱਖਿਆ, ਜਿਸ ਤੇ ਪੱਚੀ ਫੀਸਦ ਡਿਊਟੀ ਲਗਾਈ ਗਈ ਸੀ। ਦੋਵੇਂ ਦੇਸ਼ ਸਟੀਲ, ਐਲੂਮੀਨੀਅਮ, ਆਟੋਮੋਬਾਈਲ, ਲੱਕੜ ਅਤੇ ਤਾਂਬੇ ਦੇ ਰਾਸ਼ਟਰਪਤੀ ਦੁਆਰਾ ਲਗਾਏ ਗਏ ਵੱਖਰੇ tariffs ਦੀ ਮਾਰ ਵੀ ਝੱਲ ਰਹੇ ਨੇ।
Canada ਨੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਤਹਿਤ ਤਨਖਾਹ ਦੇ ਅਸੈਸਮੈਂਟ ਨੂੰ ਖਤਮ ਕਰ ਦਿੱਤਾ ਹੈ, ਜਿਸ ਨਾਲ ਸਾਰੀਆਂ ਵਰਕ ਪਰਮਿਟ ਅਰਜ਼ੀਆਂ ਹੁਣ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਐਲਐਮਆਈਏ ਪ੍ਰਕਿਰਿਆ ਰਾਹੀਂ ਹੋਣਗੀਆਂ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਤਹਿਤ ਤਨਖਾਹ ਮੁਲਾਂਕਣ ਲਈ ਹਦਾਇਤਾਂ ਨੂੰ ਹਟਾ ਦਿੱਤਾ ਗਿਆ ਹੈ। ਸਬੰਧਤ ਅਧਿਕਾਰੀਆਂ ਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਤਹਿਤ ਵਰਕ ਪਰਮਿਟ ਅਰਜ਼ੀਆਂ ਤੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ 'ਚ ਦਿੱਤੀ ਤਨਖਾਹ ਦੀ ਵਰਤੋਂ ਕਰਦੇ ਹੋਏ ਕਾਰਵਾਈ ਜਾਰੀ ਰੱਖਣ ਲਈ ਕਿਹਾ ਗਿਆ ਹੈ। ਐਲਐਮਆਈਏ ਇੱਕ ਦਸਤਾਵੇਜ਼ ਹੈ ਜੋ ਕੈਨੇਡਾ 'ਚ ਕਿਸੇ ਵਿਦੇਸ਼ੀ ਵਰਕਰ ਨੂੰ ਨੌਕਰੀ ਤੇ ਰੱਖਣ ਤੋਂ ਪਹਿਲਾਂ ਕਿਸੇ ਰੁਜ਼ਗਾਰਦਾਤਾ ਨੂੰ ਪ੍ਰਾਪਤ ਕਰਨ ਦੀ ਲੋੜ ਹੋ ਸਕਦੀ ਹੈ। ਕੁਝ ਕਿਸਮ ਦੇ ਅਸਥਾਈ ਵਰਕਰਾਂ ਦੇ ਰੁਜ਼ਗਾਰਦਾਤਾਵਾਂ ਨੂੰ ਵਰਕਰ ਵੱਲੋਂ ਵਰਕ ਪਰਮਿਟ ਲਈ ਅਰਜ਼ੀ ਦੇਣ ਤੋਂ ਪਹਿਲਾਂ ਐਲਐਮਆਈਏ ਦੇਣ ਦੀ ਲੋੜ ਹੁੰਦੀ ਹੈ। ਇਹ ਰੁਜ਼ਗਾਰਦਾਤਾ ਨੂੰ ਅਸਥਾਈ ਵਰਕਰ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਦਿੰਦਾ ਹੈ। ਇੱਕ ਪੋਜ਼ਿਟਿਵ ਐਲਐਮਆਈਏ ਇਹ ਦਰਸਾਏਗਾ ਕਿ ਨੌਕਰੀ ਨੂੰ ਭਰਨ ਲਈ ਇੱਕ ਵਿਦੇਸ਼ੀ ਵਰਕਰ ਦੀ ਲੋੜ ਹੈ। ਇਹ ਵੀ ਦਰਸਾਏਗਾ ਕਿ ਕੋਈ ਵੀ ਕੈਨੇਡੀਅਨ ਵਰਕਰ ਜਾਂ ਸਥਾਈ ਨਿਵਾਸੀ ਇਹ ਨੌਕਰੀ ਕਰਨ ਲਈ ਉਪਲਬਧ ਨਹੀਂ ਹੈ। ਇੱਕ ਪੋਜ਼ਿਟਿਵ ਐਲਐਮਆਈਏ ਨੂੰ ਕਈ ਵਾਰ ਕਨਫਰਮੇਸ਼ਨ ਲੈਟਰ ਵੀ ਕਿਹਾ ਜਾਂਦਾ ਹੈ। ਵਰਕ ਪਰਮਿਟ ਲਈ ਅਰਜ਼ੀ ਦੇਣ ਲਈ ਇੱਕ ਵਰਕਰ ਨੂੰ ਨੌਕਰੀ ਦੀ ਪੇਸ਼ਕਸ਼ ਦਾ ਪੱਤਰ, ਇੱਕ ਇਕਰਾਰਨਾਮਾ, ਐਲਐਮਆਈਏ ਦੀ ਕਾਪੀ ਅਤੇ ਐਲਐਮਆਈਏ ਨੰਬਰ ਦੀ ਲੋੜ ਹੁੰਦੀ ਹੈ। ਕੈਨੇਡਾ ਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਦੁਰਵਰਤੋਂ ਅਤੇ ਧੋਖਾਧੜੀ ਤੋਂ ਬਚਣ ਲਈ ਬਦਲਿਆ ਜਾ ਰਿਹਾ ਹੈ। ਹਾਲਾਂਕਿ ਕੈਨੇਡੀਅਨ ਸਰਕਾਰ ਦਾ ਕਹਿਣਾ ਹੈ ਕਿ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਦੁਰਵਰਤੋਂ ਕੈਨੇਡਾ 'ਚ ਪ੍ਰਤਿਭਾਸ਼ਾਲੀ ਵਰਕਰਾਂ ਨੂੰ ਨੌਕਰੀ ਤੇ ਰੱਖਣ ਤੋਂ ਬਚਣ ਲਈ ਕੀਤੀ ਗਈ ਹੈ ਅਤੇ ਇਸ ਦੀ ਬਜਾਏ ਵਿਦੇਸ਼ੀ ਵਰਕਰਾਂ ਤੇ ਨਿਰਭਰ ਕੀਤਾ ਗਿਆ ਹੈ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੀ ਵਰਤੋਂ ਕਰਨ ਤੋਂ ਪਹਿਲਾਂ ਰੁਜ਼ਗਾਰਦਾਤਾਵਾਂ ਨੂੰ ਪਹਿਲਾਂ ਇਹ ਦਿਖਾਉਣ ਲਈ ਇੱਕ ਐਲਐਮਆਈਏ ਪ੍ਰਾਪਤ ਕਰਨਾ ਲਾਜ਼ਮੀ ਹੈ ਕਿ ਉਹੀ ਕੰਮ ਕਰਨ ਲਈ ਕੋਈ ਕੈਨੇਡੀਅਨ ਲੇਬਰ ਉਪਲਬਧ ਨਹੀਂ ਹੈ। ਕੈਨੇਡਾ 'ਚ ਪਈ ਭਿਆਨਕ ਬਰਫ਼ਬਾਰੀ ਨੇ ਹਾਈਵੇ ਨੂੰ ਖਤਰਨਾਕ ਗਲਾਸ ਫਲੋਰ ਵਾਂਗ ਬਣਾ ਦਿੱਤਾ। ਸੜਕ ਇੰਨੀ ਬਰਫ਼ ਨਾਲ ਜੰਮੀ ਹੋਈ ਸੀ ਕਿ ਗੱਡੀਆਂ ਸਕੇਟਿੰਗ ਰਿੰਕ 'ਚ ਫਿਸਲਦੀਆਂ ਹੋਈਆਂ ਲੱਗ ਰਹੀਆਂ ਸਨ। ਬ੍ਰੇਕ ਲਗਾਉਣ ਤੇ ਵੀ ਪਹੀਏ ਨਹੀਂ ਰੁਕੇ, ਸਟੀਅਰਿੰਗ ਫੜ ਕੇ ਵੀ ਗੱਡੀਆਂ ਕਾਬੂ 'ਚ ਨਹੀਂ ਆਈਆਂ ਤੇ ਕੁਝ ਮਿੰਟਾਂ 'ਚ ਹੀ ਹਾਈਵੇ ਤੇ ਦਰਜਨਾਂ ਵਾਹਨ ਇੱਕ ਦੂਜੇ ਨਾਲ ਟਕਰਾਉਂਦੇ ਚਲੇ ਗਏ। ਤੇਜ਼ ਬਰਫ਼ਬਾਰੀ ਅਤੇ ਕੜਾਕੇ ਦੀ ਠੰਡ ਕਾਰਨ ਸੜਕ ਤੇ ਬਰਫ਼ ਪੂਰੀ ਤਰ੍ਹਾਂ ਜੰਮ ਚੁੱਕੀ ਸੀ, ਜਿਸ ਕਰਕੇ ਥੋੜ੍ਹੀ ਜਿਹੀ ਵੀ ਰਫ਼ਤਾਰ ਜਾਨ ਦੇ ਖਤਰੇ ਵਰਗੀ ਬਣ ਗਈ। ਕੁਝ ਕਾਰਾਂ ਤਾਂ ਇੰਜ ਫਿਸਲਦੀਆਂ ਆਈਆਂ ਜਿਵੇਂ ਕਿਸੇ ਨੇ ਧੱਕਾ ਮਾਰ ਕੇ ਢਲਾਣ ਤੇ ਛੱਡ ਦਿੱਤਾ ਹੋਵੇ। ਕੈਨੇਡਾ ਤੋਂ ਆਈਆਂ ਇਹ ਵੀਡੀਓਜ਼ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਵੀਡੀਓਜ਼ 'ਚ ਦਿਖਦਾ ਏ ਕਿ ਲਗਾਤਾਰ ਬਰਫ਼ਬਾਰੀ ਕਾਰਨ ਹਾਈਵੇ ਪੂਰੀ ਤਰ੍ਹਾਂ ਸਫੈਦ ਚਾਦਰ ਨਾਲ ਢੱਕ ਚੁੱਕੇ ਨੇ। ਬਰਫ਼ ਇੰਨੀ ਸਖਤ ਅਤੇ ਫਿਸਲਣ ਵਾਲੀ ਹੈ ਕਿ ਗੱਡੀਆਂ ਦੇ ਟਾਇਰ ਸੜਕ ਤੇ ਗ੍ਰਿਪ ਬਣਾਉਣ 'ਚ ਬਿਲਕੁਲ ਨਾਕਾਮ ਦਿਖ ਰਹੇ ਨੇ। ਵਾਹਨ ਇੱਕ ਦੂਜੇ ਦੇ ਨਾਲ ਟਕਰਾਉਂਦੇ ਜਾ ਰਹੇ ਨੇ। ਬ੍ਰੇਕ ਲਗਾਉਣ ਤੇ ਪਹੀਏ ਤਾਂ ਲੌਕ ਹੋ ਰਹੇ ਨੇ, ਪਰ ਗੱਡੀ ਰੁਕਦੀ ਹੀ ਨਹੀਂ। ਕਈ ਵਾਹਨ ਹੌਲੀ ਹੋਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਫਿਸਲਣ ਇੰਨੀ ਜ਼ਿਆਦਾ ਸੀ ਕਿ ਕਾਰਾਂ ਸਿੱਧੀਆਂ ਉਛਲ ਕੇ ਦੂਜੀ ਲੇਨ 'ਚ ਜਾ ਵੜੀਆਂ।
ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਕਿ ਹਾਈਵੇ ਦੇ ਦੋਵੇਂ ਪਾਸੇ ਵਾਹਨਾਂ ਦੀ ਲੰਬੀ ਕਤਾਰ ਲੱਗ ਚੁੱਕੀ ਹੈ। ਜਗ੍ਹਾ-ਜਗ੍ਹਾ ਟਰੱਕ, ਕਾਰਾਂ ਤੇ ਵੈਨ ਇੱਕ ਦੂਜੇ ਨਾਲ ਟਕਰਾਉਂਦੇ ਹੋਏ ਸੜਕ ਤੇ ਤਿਰਛੀਆਂ ਪਈਆਂ ਨੇ। ਕੁਝ ਗੱਡੀਆਂ ਪੂਰੀ ਤਰ੍ਹਾਂ ਸਾਈਡ ਵਾਲ ਨਾਲ ਲੱਗ ਗਈਆਂ ਨੇ, ਜਦਕਿ ਕਈ ਬਰਫ਼ 'ਚ ਅੱਧੀਆਂ ਧਸੀਆਂ ਪਈਆਂ ਨੇ। ਸੋਸ਼ਲ ਮੀਡੀਆ ਤੇ ਆ ਰਹੀਆਂ ਜਾਣਕਾਰੀਆਂ ਮੁਤਾਬਕ ਇਹ ਘਟਨਾ ਕੈਨੇਡਾ ਦੇ ਇੱਕ ਮਹੱਤਵਪੂਰਨ ਹਾਈਵੇ ਤੇ ਵਾਪਰੀ, ਜਿੱਥੇ ਚੌਵੀ ਘੰਟਿਆਂ ਤੋਂ ਲਗਾਤਾਰ ਬਰਫ਼ਬਾਰੀ ਹੋ ਰਹੀ ਸੀ। ਤਾਪਮਾਨ ਜ਼ੀਰੋ ਤੋਂ ਕਾਫੀ ਹੇਠਾਂ ਜਾਣ ਨਾਲ ਸੜਕ ਤੇ ਜੰਮੀ ਬਰਫ਼ ਫਿਸਲਣ ਵਾਲੀ ਹੋ ਗਈ, ਜਿਸ ਕਰਕੇ ਵਾਹਨ ਕਾਬੂ ਤੋਂ ਬਾਹਰ ਹੁੰਦੇ ਚਲੇ ਗਏ। ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਈ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ। ਲੋਕ ਪੁੱਛ ਰਹੇ ਨੇ ਕਿ ਇੰਨੀ ਖਤਰਨਾਕ ਸਥਿਤੀ 'ਚ ਵਾਹਨਾਂ ਨੂੰ ਹਾਈਵੇ ਤੇ ਆਉਣ ਤੋਂ ਰੋਕਣ ਲਈ ਕੀ ਕਦਮ ਚੁੱਕੇ ਗਏ ਸਨ। ਕੁਝ ਲੋਕਾਂ ਦਾ ਕਹਿਣਾ ਹੈ ਕਿ ਅਜਿਹੇ ਮੌਸਮ 'ਚ ਪਹਿਲਾਂ ਤੋਂ ਹੀ ਅਲਰਟ ਜਾਰੀ ਕਰਨਾ ਚਾਹੀਦਾ ਸੀ। ਕਈ ਹੋਰਾਂ ਨੇ ਡਰਾਈਵਰਾਂ ਨੂੰ ਸਲਾਹ ਦਿੱਤੀ ਕਿ ਬਰਫ਼ਬਾਰੀ ਦੇ ਦਿਨਾਂ 'ਚ ਸੜਕ ਤੇ ਨਿਕਲਣ ਵੇਲੇ ਵਧੇਰੇ ਸਾਵਧਾਨ ਰਹਿਣ। ਏਅਰ ਟ੍ਰਾਂਜ਼ਿਟ ਦਾ ਕਹਿਣਾ ਹੈ ਕਿ ਆਪਣੇ ਪਾਇਲਟਸ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੁਆਰਾ ਜਾਰੀ ਕੀਤੇ ਗਏ ਬਹੱਤਰ ਘੰਟਿਆਂ ਦੇ ਹੜਤਾਲ ਦੇ ਨੋਟਿਸ ਦੇ ਜਵਾਬ 'ਚ ਅਗਲੇ ਤਿੰਨ ਦਿਨਾਂ 'ਚ ਹੌਲੀ-ਹੌਲੀ ਕੰਮਕਾਜ ਬੰਦ ਕਰ ਦੇਵੇਗੀ। ਯੂਨੀਅਨ ਦੁਆਰਾ ਨੋਟਿਸ ਦੇ ਐਲਾਨ ਤੋਂ ਥੋੜ੍ਹੀ ਦੇਰ ਬਾਅਦ ਜਾਰੀ ਕੀਤੇ ਗਏ ਇੱਕ ਬਿਆਨ 'ਚ ਮੌਂਟਰੀਅਲ ਸਥਿਤ ਏਅਰਲਾਈਨ ਨੇ ਆਪਣਾ ਬਿਆਨ ਪ੍ਰਕਾਸ਼ਿਤ ਕੀਤਾ, ਜਿਸ ਵਿੱਚ ਹੜਤਾਲ ਦੇ ਨੋਟਿਸ ਨੂੰ ਸਮੇਂ ਤੋਂ ਪਹਿਲਾਂ ਦੱਸਿਆ ਗਿਆ। ਏਅਰ ਟ੍ਰਾਂਜ਼ਿਟ ਨੇ ਕਿਹਾ ਹੈ ਕਿ ਇਕਰਾਰਨਾਮੇ ਦੀ ਗੱਲਬਾਤ 'ਚ ਪ੍ਰਗਤੀ ਹੋਈ ਹੈ ਤੇ ਉਸਨੇ ਵਧੀਆ ਪੇਸ਼ਕਸ਼ਾਂ ਕੀਤੀਆਂ ਨੇ। ਯੂਨੀਅਨ ਅਤੇ ਏਅਰਲਾਈਨ ਦੋਵਾਂ ਦਾ ਕਹਿਣਾ ਹੈ ਕਿ ਉਹ ਹੜਤਾਲ ਤੋਂ ਪਹਿਲਾਂ ਕਿਸੇ ਸਮਝੌਤੇ ਤੇ ਪਹੁੰਚ ਸਕਦੇ ਨੇ, ਜੋ ਕਿ ਬੁੱਧਵਾਰ ਸਵੇਰੇ ਤੋਂ ਸ਼ੁਰੂ ਹੋ ਸਕਦੀ ਹੈ। ਏਅਰਲਾਈਨ ਨੇ ਬਿਆਨ 'ਚ ਕਿਹਾ ਹੈ ਕਿ ਇਸ ਨੋਟਿਸ ਲਈ ਕੰਪਨੀ ਨੂੰ ਇੱਕ ਐਕਸ਼ਨ ਪਲਾਨ ਨੂੰ ਪਹਿਲ ਦੇ ਆਧਾਰ ਤੇ ਲਾਗੂ ਕਰਨ ਅਤੇ ਅਗਲੇ ਤਿੰਨ ਦਿਨਾਂ 'ਚ ਆਪਣੇ ਕੰਮਕਾਜ ਨੂੰ ਹੌਲੀ-ਹੌਲੀ ਅਤੇ ਤਰਤੀਬਵਾਰ ਮੁਅੱਤਲ ਕਰਨ ਦੀ ਲੋੜ ਹੈ, ਤਾਂ ਜੋ ਅਚਾਨਕ ਗੈਰ ਯੋਜਨਾਬੱਧ ਰੁਕਾਵਟ ਦੇ ਨਤੀਜਿਆਂ ਨੂੰ ਰੋਕਿਆ ਜਾ ਸਕੇ। ਏਅਰ ਟ੍ਰਾਂਜ਼ਿਟ ਦਾ ਕਹਿਣਾ ਹੈ ਕਿ ਉਹ ਸੋਮਵਾਰ ਨੂੰ ਉਡਾਣਾਂ ਨੂੰ ਮੁਅੱਤਲ ਕਰਨਾ ਸ਼ੁਰੂ ਕਰ ਦੇਵੇਗੀ, ਜਿਸ ਤੋਂ ਬਾਅਦ ਮੰਗਲਵਾਰ ਨੂੰ ਮੁਕੰਮਲ ਮੁਅੱਤਲੀ ਹੋਵੇਗੀ। ਇਹ ਯਾਤਰੀਆਂ ਨੂੰ ਵਾਪਸ ਲਿਆਉਣਾ ਵੀ ਸ਼ੁਰੂ ਕਰੇਗੀ ਤਾਂ ਜੋ ਹੜਤਾਲ ਹੋਣ ਤੇ ਉਹਨਾਂ ਨੂੰ ਵਿਦੇਸ਼ਾਂ 'ਚ ਫਸਣ ਤੋਂ ਰੋਕਿਆ ਜਾ ਸਕੇ। ਏਅਰਲਾਈਨ ਨੇ ਕਿਹਾ ਕਿ ਇਸ ਦਾ ਟੀਚਾ ਹਰ ਕਿਸੇ ਨੂੰ ਉਹਨਾਂ ਦੇ ਮੂਲ ਸਥਾਨ ਤੇ ਵਾਪਸ ਪਹੁੰਚਾਉਣਾ ਹੈ। ਏਅਰ ਟ੍ਰਾਂਜ਼ਿਟ ਤੇਤੀ ਦੇਸ਼ਾਂ 'ਚ ਦਸ ਘਰੇਲੂ ਤੇ ਤਰੇਹਠ ਅੰਤਰਰਾਸ਼ਟਰੀ ਮੰਜ਼ਿਲਾਂ ਲਈ ਸੇਵਾਵਾਂ ਪ੍ਰਦਾਨ ਕਰਦੀ ਹੈ। ਏਅਰਲਾਈਨ ਖੁਦ ਕਹਿੰਦੀ ਹੈ ਕਿ ਇਸ ਦੀਆਂ ਉਡਾਣਾਂ ਮੁੱਖ ਤੌਰ ਤੇ ਯੂਰਪ, ਕੈਰੇਬੀਅਨ, ਸੰਯੁਕਤ ਰਾਜ ਦੇ ਪੂਰਬੀ ਤੱਟ, ਦੱਖਣੀ ਅਮਰੀਕਾ ਤੇ ਉੱਤਰੀ ਅਫਰੀਕਾ ਲਈ ਨੇ। ਏਅਰਲਾਈਨ ਪਾਇਲਟਸ ਐਸੋਸੀਏਸ਼ਨ ਇੰਟਰਨੈਸ਼ਨਲ ਨੇ ਕਿਹਾ ਹੈ ਕਿ ਏਅਰਲਾਈਨ ਨੇ ਉਹਨਾਂ ਕੋਲ ਹੜਤਾਲ ਦਾ ਆਦੇਸ਼ ਜਾਰੀ ਕਰਨ ਤੋਂ ਇਲਾਵਾ ਕੋਈ ਵਿਕਲਪ ਨਹੀਂ ਛੱਡਿਆ ਸੀ। Air transit master executive council ਦੇ ਚੇਅਰਮੈਨ ਕੈਪਟਨ ਬ੍ਰੈਡਲੀ ਸਮਾਲ ਨੇ ਕਿਹਾ ਕਿ ਮਹੀਨਿਆਂ ਦੀ ਬੇਨਤੀਜਾ ਸੌਦੇਬਾਜ਼ੀ ਹੁਣ ਖਤਮ ਹੁੰਦੀ ਹੈ। ਜੇਕਰ ਅਸੀਂ ਕਿਸੇ ਸਮਝੌਤੇ ਤੇ ਨਹੀਂ ਪਹੁੰਚ ਸਕਦੇ ਤਾਂ ਪ੍ਰਬੰਧਨ ਹਰ ਰੱਦ ਕੀਤੀ ਉਡਾਣ ਅਤੇ ਫਸੇ ਹੋਏ ਯਾਤਰੀਆਂ ਲਈ ਜ਼ਿੰਮੇਵਾਰ ਹੋਵੇਗਾ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਕੁਝ ਯਾਤਰੀ ਆਪਣੀ ਵਾਪਸੀ ਦੀਆਂ ਯੋਜਨਾਵਾਂ ਬਾਰੇ ਚਿੰਤਤ ਸਨ, ਕਿਉਂਕਿ ਉਹ ਡੋਮਿਨਿਕਨ ਰਿਪਬਲਿਕ ਲਈ ਰਵਾਨਾ ਹੋਣ ਦੀ ਤਿਆਰੀ ਕਰ ਰਹੇ ਸਨ। ਯੂਨੀਅਨ ਅਤੇ ਏਅਰਲਾਈਨ ਵਿਚਕਾਰ ਗੱਲਬਾਤ ਜਨਵਰੀ 'ਚ ਸ਼ੁਰੂ ਹੋਈ ਸੀ। ਉਸ ਦਾ ਏਜੰਡਾ ਉਦਯੋਗ, ਮਿਆਰੀ ਤਨਖਾਹ, ਲਾਭ, ਕੰਮ ਦੇ ਨਿਯਮ ਅਤੇ ਨੌਕਰੀ ਦੀ ਸੁਰੱਖਿਆ ਹੈ, ਤਾਂ ਜੋ ਉਹਨਾਂ ਦੇ ਮੌਜੂਦਾ ਦੋ ਹਜ਼ਾਰ ਪੰਦਰਾਂ ਦੇ ਸਮਝੌਤੇ ਨੂੰ ਬਦਲਿਆ ਜਾ ਸਕੇ।
Canada ਦੇ ਸ਼ਹਿਰ ਐਡਮਿੰਟਨ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਲੈਸ ਪੁਲਿਸ ਬਾਡੀ ਕੈਮਰਿਆਂ ਨੂੰ ਉੱਚ ਜੋਖਮ ਵਾਲੀ ਨਿਗਰਾਨੀ ਸੂਚੀ 'ਚ ਸ਼ਾਮਲ ਲਗਭਗ ਸੱਤ ਹਜ਼ਾਰ ਲੋਕਾਂ ਦੇ ਚਿਹਰਿਆਂ ਦਾ ਪਤਾ ਲਗਾਉਣ ਲਈ ਸਿਖਲਾਈ ਦਿੱਤੀ ਗਈ ਹੈ। ਕੀ ਚਿਹਰਾ ਪਛਾਣਨ ਦੀ ਤਕਨਾਲੋਜੀ ਉੱਤਰੀ ਅਮਰੀਕਾ ਦੀ ਪੁਲਿਸਿੰਗ 'ਚ ਆਪਣਾ ਥਾਂ ਬਣਾ ਸਕਦੀ ਹੈ? ਇਸ ਦਾ ਲਾਈਵ ਟੈਸਟ ਕੀਤਾ ਜਾ ਰਿਹਾ ਹੈ। ਇਹ ਪਾਇਲਟ ਪ੍ਰੋਜੈਕਟ, ਜੋ ਪਿਛਲੇ ਹਫ਼ਤੇ ਸ਼ੁਰੂ ਹੋਇਆ, ਦਸ ਲੱਖ ਤੋਂ ਵੱਧ ਲੋਕਾਂ ਵਾਲੇ ਇਸ ਮਹਾਂਦੀਪ ਦੇ ਸਭ ਤੋਂ ਉੱਤਰੀ ਸ਼ਹਿਰ ਐਡਮਿੰਟਨ ਤੋਂ ਵੀ ਪਰੇ ਚਿੰਤਾਵਾਂ ਵਧਾ ਰਿਹਾ ਹੈ। ਬਾਡੀ ਕੈਮਰਾ ਬਣਾਉਣ ਵਾਲੀ ਮੁੱਖ ਕੰਪਨੀ ਐਕਸ਼ਨ ਐਂਟਰਪ੍ਰਾਈਜ਼ ਇੰਕ ਨੇ ਕਿਹਾ ਹੈ ਕਿ ਚਿਹਰਾ ਪਛਾਣਨ ਦੀ ਤਕਨਾਲੋਜੀ ਦੀ ਪੁਲਿਸ ਵਰਤੋਂ ਗੰਭੀਰ ਨੈਤਿਕ ਚਿੰਤਾਵਾਂ ਪੈਦਾ ਕਰਦੀ ਹੈ। ਐਡਮਿੰਟਨ ਪੁਲਿਸ ਸੇਵਾ ਦੇ ਕਾਰਜਕਾਰੀ ਸੁਪਰਡੈਂਟ ਕਰਟ ਮਾਰਟਿਨ ਨੇ ਕਿਹਾ ਹੈ ਕਿ ਇਸ ਪਾਇਲਟ ਦਾ ਮਕਸਦ ਐਡਮਿੰਟਨ ਦੇ ਗਸ਼ਤੀ ਅਫਸਰਾਂ ਨੂੰ ਉਹਨਾਂ ਦੇ ਬਾਡੀ ਵੌਰਨ ਕੈਮਰਿਆਂ ਰਾਹੀਂ ਕਿਸੇ ਵੀ ਵਿਅਕਤੀ ਦਾ ਪਤਾ ਲਗਾਉਣ ਦੇ ਯੋਗ ਬਣਾ ਕੇ ਸੁਰੱਖਿਅਤ ਬਣਾਉਣਾ ਹੈ। ਮਾਰਟਿਨ ਨੇ ਦੋ ਦਸੰਬਰ ਦੀ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਹੁਣ ਤੱਕ ਉੱਚ ਜੋਖਮ ਵਾਲੀ ਨਿਗਰਾਨੀ ਸੂਚੀ 'ਚ ਛੇ ਹਜ਼ਾਰ ਤਿੰਨ ਸੌ ਇਕਤਾਲੀ ਲੋਕ ਨੇ। ਇੱਕ ਵੱਖਰੀ ਨਿਗਰਾਨੀ ਸੂਚੀ 'ਚ ਸੱਤ ਸੌ ਚੌਵੀ ਹੋਰ ਲੋਕ ਸ਼ਾਮਲ ਨੇ, ਜਿਨ੍ਹਾਂ ਦੇ ਨਾਂ ਤੇ ਘੱਟੋ-ਘੱਟ ਇੱਕ ਗੰਭੀਰ ਅਪਰਾਧਿਕ ਵਾਰੰਟ ਹੈ। ਐਕਸਨ ਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਨਿਰਦੇਸ਼ਕ ਐਨ ਲੀ ਕੁੱਕ ਨੇ ਕਿਹਾ ਹੈ ਕਿ ਅਸੀਂ ਸੱਚਮੁੱਚ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਨਿਸ਼ਾਨੇ ਤੇ ਉਹ ਲੋਕ ਹੋਣ ਜਿਨ੍ਹਾਂ ਦੇ ਗੰਭੀਰ ਅਪਰਾਧ ਨੇ। ਜੇਕਰ ਪਾਇਲਟ ਦਾ ਵਿਸਤਾਰ ਹੁੰਦਾ ਹੈ ਤਾਂ ਇਹ ਦੁਨੀਆ ਭਰ ਦੀ ਪੁਲਿਸਿੰਗ ਤੇ ਵੱਡਾ ਪ੍ਰਭਾਵ ਪਾ ਸਕਦਾ ਹੈ। ਅਮਰੀਕਾ 'ਚ ਕਈ ਭਾਈਚਾਰਿਆਂ ਨੇ ਜਵਾਬਦੇਹੀ ਦੇ ਇੱਕ ਸਾਧਨ ਵਜੋਂ ਬਾਡੀ ਕੈਮਰਿਆਂ ਦਾ ਸਵਾਗਤ ਕੀਤਾ, ਪਰ ਜਨਤਕ ਥਾਵਾਂ ਤੇ ਅਸਲ ਸਮੇਂ ਦੀ ਚਿਹਰਾ ਪਛਾਣਨ ਦੀ ਸੰਭਾਵਨਾ ਰਾਜਨੀਤਿਕ ਖੇਤਰ 'ਚ ਅਲੋਕਪ੍ਰਿਯ ਰਹੀ ਹੈ। ਨਾਗਰਿਕ ਸੁਤੰਤਰਤਾ ਦੇ ਵਕੀਲ ਦੇ ਵਿਰੋਧ ਅਤੇ ਨਸਲੀ ਬੇਇਨਸਾਫੀ ਬਾਰੇ ਇੱਕ ਵਿਆਪਕ ਗੱਲਬਾਤ ਨੇ ਐਕਸਨ ਅਤੇ ਵੱਡੀਆਂ ਤਕਨਾਲੋਜੀ ਕੰਪਨੀਆਂ ਨੂੰ ਪੁਲਿਸ ਨੂੰ ਚਿਹਰਾ ਪਛਾਣਨ ਵਾਲੇ ਸਾਫਟਵੇਅਰ ਦੀ ਵਿਕਰੀ ਨੂੰ ਰੋਕਣ ਲਈ ਮਜਬੂਰ ਕੀਤਾ। ਸਭ ਤੋਂ ਵੱਡੀਆਂ ਚਿੰਤਾਵਾਂ 'ਚ ਉਹ ਅਧਿਐਨ ਸ਼ਾਮਲ ਸਨ ਜਿਨ੍ਹਾਂ ਨੇ ਦਿਖਾਇਆ ਕਿ ਇਹ ਤਕਨਾਲੋਜੀ ਨੁਕਸਦਾਰ ਸੀ, ਜੋ ਨਸਲ, ਲਿੰਗ ਅਤੇ ਉਮਰ ਦੇ ਆਧਾਰ ਤੇ ਪੱਖਪਾਤੀ ਨਤੀਜੇ ਦਿਖਾਉਂਦੀ ਸੀ। ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਪਾਇਲਟ ਦਸੰਬਰ ਦੇ ਅੰਤ ਤੱਕ ਅਤੇ ਸਿਰਫ ਦਿਨ ਦੇ ਸਮੇਂ ਦੌਰਾਨ ਜਾਰੀ ਰਹੇਗਾ। ਲਗਭਗ ਪੰਜਾਹ ਅਫਸਰ ਜੋ ਇਸ ਤਕਨਾਲੋਜੀ ਦੀ ਜਾਂਚ ਕਰ ਰਹੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗੇਗਾ ਕਿ ਚਿਹਰਾ ਪਛਾਣਨ ਵਾਲੇ ਸਾਫਟਵੇਅਰ ਨੇ ਕੋਈ ਮੇਲ ਖੋਜਿਆ ਏ ਜਾਂ ਨਹੀਂ। ਨਤੀਜਿਆਂ ਦਾ ਵਿਸ਼ਲੇਸ਼ਣ ਬਾਅਦ 'ਚ ਸਟੇਸ਼ਨ ਤੇ ਕੀਤਾ ਜਾਵੇਗਾ। ਯੂਨੀਵਰਸਿਟੀ ਆਫ ਅਲਬਰਟਾ ਦੇ ਅਪਰਾਧ ਵਿਗਿਆਨ ਦੇ ਪ੍ਰੋਫੈਸਰ ਟੈਮੀਟੋਪ ਓਰੀਓਲ ਨੇ ਕਿਹਾ ਹੈ ਕਿ ਉਹ ਹੈਰਾਨ ਨਹੀਂ ਹਨ ਕਿ ਸ਼ਹਿਰ ਲਾਈਵ ਚਿਹਰਾ ਪਛਾਣਨ ਦੇ ਨਾਲ ਪ੍ਰਯੋਗ ਕਰ ਰਿਹਾ ਹੈ, ਕਿਉਂਕਿ ਇਹ ਤਕਨਾਲੋਜੀ ਪਹਿਲਾਂ ਹੀ ਹਵਾਈ ਅੱਡੇ ਦੀ ਸੁਰੱਖਿਆ ਅਤੇ ਹੋਰ ਵਾਤਾਵਰਣ 'ਚ ਸਰਵ ਵਿਆਪਕ ਹੈ। ਓਰੀਓਲਾ ਨੇ ਕਿਹਾ ਹੈ ਕਿ ਐਡਮਿੰਟਨ 'ਚ ਟੂਲ ਲਈ ਇੱਕ ਪ੍ਰਯੋਗਸ਼ਾਲਾ ਹੈ। ਮਿਸੀਸਾਗਾ ਦੇ ਐਰਨ ਮਿਲਜ਼ ਟਾਊਨ ਸੈਂਟਰ ਵਿਖੇ ਲੁੱਟ ਦੀ ਵਾਰਦਾਤ ਕਰਨ ਵਾਲੇ ਚਾਰ ਸ਼ੱਕੀਆਂ ਨੂੰ ਪੁਲਿਸ ਨੇ ਹਥੌੜਿਆਂ ਸਣੇ ਕਾਬੂ ਕਰ ਲਿਆ। ਸ਼ੱਕੀਆਂ ਨੂੰ ਗ੍ਰਿਫਤਾਰ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ਼ੱਕੀਆਂ ਦੀ ਗੱਡੀ ਦਾ ਪਿੱਛਾ ਕਰਦਿਆਂ ਤੇ ਬਾਅਦ 'ਚ ਪੈਦਲ ਪਿੱਛਾ ਕਰਦੇ ਪੁਲਿਸ ਮੁਲਾਜ਼ਮ ਦੇਖੇ ਜਾ ਸਕਦੇ ਨੇ। ਪੀਲ ਰੀਜਨਲ ਪੁਲਿਸ ਨੇ ਵੀਡੀਓ ਜਾਰੀ ਕਰਦਿਆਂ ਦੱਸਿਆ ਕਿ ਸ਼ੱਕੀਆਂ ਨੂੰ ਕਾਬੂ ਕੀਤੇ ਜਾਣ ਦੀ ਪ੍ਰਕਿਰਿਆ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਤੇ ਐਰਨ ਮਿਲਜ਼ ਟਾਊਨ ਸੈਂਟਰ ਤੋਂ ਕੁਝ ਵੀ ਚੋਰੀ ਨਹੀਂ ਹੋਇਆ। ਪੁਲਿਸ ਮੁਤਾਬਕ ਟਾਊਨ ਸੈਂਟਰ ਦੇ ਸੁਰੱਖਿਆ ਗਾਰਡਾਂ ਨੇ ਇੱਕ ਸ਼ੱਕੀ ਨੂੰ ਖੁਦ ਕਾਬੂ ਕਰ ਲਿਆ, ਜਦਕਿ ਤਿੰਨ ਸ਼ੱਕੀ ਹੋਂਡਾ ਸੀਆਰਵੀ 'ਚ ਫਰਾਰ ਹੋ ਗਏ।
ਪੁਲਿਸ ਨੇ ਤੁਰੰਤ ਹਰਕਤ 'ਚ ਆਉਂਦਿਆਂ ਇਹਨਾਂ ਦਾ ਪਿੱਛਾ ਕੀਤਾ ਤੇ ਇੱਕ ਰਿਹਾਇਸ਼ੀ ਇਲਾਕੇ 'ਚ ਘੇਰ ਲਿਆ। ਪੁਲਿਸ ਦੀਆਂ ਗੱਡੀਆਂ ਨਾਲ ਘਿਰਨ ਮਗਰੋਂ ਸ਼ੱਕੀਆਂ ਨੇ ਦੌੜ ਕੇ ਫਰਾਰ ਹੋਣ ਦਾ ਯਤਨ ਕੀਤਾ, ਪਰ ਕਾਮਯਾਬ ਨਾ ਹੋ ਸਕੇ। ਜਾਂਚਕਰਤਾਵਾਂ ਮੁਤਾਬਕ ਸ਼ੱਕੀਆਂ ਦੀ ਉਮਰ ਚੌਦਾਂ ਸਾਲ ਤੋਂ ਸਤਾਰਾਂ ਸਾਲ ਹੈ ਤੇ ਦੋ ਦਸੰਬਰ ਨੂੰ ਬਾਅਦ ਦੁਪਹਿਰ ਤਕਰੀਬਨ ਡੇਢ ਵਜੇ ਵਾਰਦਾਤ ਕਰਨ ਪੁੱਜੇ। ਸ਼ੱਕੀਆਂ ਵਿਰੁੱਧ ਲੁੱਟ ਤੋਂ ਇਲਾਵਾ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਟੋਰਾਂਟੋ ਦੀ ਮੇਜਰ ਮੈਕਿੰਜ਼ੀ ਡਰਾਈਵ ਨੇੜੇ ਹਾਈਵੇ ਚਾਰ ਸੌ ਤੇ ਇੱਕ ਟਰਾਂਸਪੋਰਟ ਟਰੱਕ ਅਤੇ ਕਾਰ ਦੀ ਹੋਈ ਟੱਕਰ ਦੋ ਜਣਿਆਂ ਦੀ ਮੌਤ ਦਾ ਕਾਰਨ ਬਣੀ, ਜਦਕਿ ਇੱਕ ਹੋਰ ਗੰਭੀਰ ਜ਼ਖਮੀ ਹੋ ਗਿਆ। Ontario ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਐਤਵਾਰ ਸਵੇਰੇ ਤਕਰੀਬਨ ਪੌਣੇ ਚਾਰ ਵਜੇ ਹਾਦਸਾ ਵਾਪਰਿਆ, ਜਦੋਂ ਟਰਾਂਸਪੋਰਟ ਟਰੱਕ ਅਤੇ ਪੈਸੰਜਰ ਵਹੀਕਲ ਟੈਸਟਨ ਰੋਡ ਵੱਲ ਵਧ ਰਹੇ ਸਨ। ਪੁਲਿਸ ਮੁਤਾਬਕ ਕਾਰ 'ਚ ਤਿੰਨ ਜਣੇ ਸਵਾਰ ਸਨ, ਜਿਨ੍ਹਾਂ 'ਚੋਂ ਬ੍ਰੈਡਫੋਰਡ ਨਾਲ ਸੰਬੰਧਿਤ ਤੀਹ ਤੀਹ ਸਾਲ ਦੇ ਦੋ ਜਣਿਆਂ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦਿੱਤਾ ਗਿਆ। Ontario ਪ੍ਰੋਵਿੰਸ਼ੀਅਲ ਪੁਲਿਸ ਦੇ ਸਾਰਜੈਂਟ ਕੈਰੀ ਸ਼ਮਿਡ ਨੇ ਕਿਹਾ ਕਿ ਫਿਲਹਾਲ ਹਾਦਸੇ ਦੇ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ, ਪਰ ਰੋਡ ਕੰਡੀਸ਼ਨਜ਼ ਸੰਭਾਵਤ ਤੌਰ ਤੇ ਹਾਦਸੇ ਲਈ ਜ਼ਿੰਮੇਵਾਰ ਨਜ਼ਰ ਨਹੀਂ ਆਉਂਦੀਆਂ। ਪੜਤਾਲ ਦੇ ਮੱਦੇਨਜ਼ਰ ਹਾਈਵੇ ਦੀਆਂ ਬੰਦ ਲੇਨਜ਼ ਨੂੰ ਬਾਅਦ ਦੁਪਹਿਰ ਹੀ ਖੋਲ੍ਹਿਆ ਜਾ ਸਕਿਆ। Ontario ਪ੍ਰੋਵਿੰਸ਼ੀਅਲ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਹਾਦਸੇ ਬਾਰੇ ਕੋਈ ਜਾਣਕਾਰੀ ਜਾਂ ਡੈਸ਼ ਕੈਮ ਫੁਟੇਜ ਹੋਵੇ ਤਾਂ ਜਾਂਚਕਰਤਾਵਾਂ ਨਾਲ ਨੌਂ ਜ਼ੀਰੋ ਪੰਜ ਅੱਠ ਇੱਕ ਚਾਰ ਪੰਜ ਸੱਤ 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 ਤੇ ਸੰਪਰਕ ਕੀਤਾ ਜਾਵੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੰਜਾਬੀ ਸਟੂਡੈਂਟਸ ਦੀ ਗਿਣਤੀ ਘਟਣ ਨਾਲ ਕੈਨੇਡਾ ਦੀਆਂ ਬੱਸਾਂ ਹੋਈਆਂ ਸੁੰਨੀਆਂ। ਬਰੈਂਪਟਨ ਦਾ ਟ੍ਰਾਂਜ਼ਿਟ ਮਹਿਕਮਾ ਸਤਾਰਾਂ ਦਸ਼ਮਲਵ ਪੰਜ ਮਿਲੀਅਨ ਡਾਲਰ ਦੇ ਘਾਟੇ 'ਚ ਪਹੁੰਚਿਆ। ਮੰਤਰੀਆਂ ਤੇ ਐਮ.ਪੀਜ਼ ਨੂੰ ਸਿੱਧੇ ਹੋ ਗਏ ਸਿੱਖਾਂ ਦੇ ਨੁਮਾਇੰਦੇ, ਫਿਰੌਤੀਆਂ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਾ ਮੁੱਦਾ ਚੁੱਕਿਆ। Trump ਨੇ ਕਾਰਨੀ ਨਾਲ ਚੰਗੇ ਸਬੰਧਾਂ ਦੀ ਸ਼ਲਾਘਾ ਕੀਤੀ, ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਬਾਰੇ ਨਹੀਂ ਦਿੱਤਾ ਭਰੋਸਾ। ਕੈਨੇਡਾ ਨੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਤਹਿਤ ਤਨਖਾਹ ਦਾ ਅਸੈਸਮੈਂਟ ਹਟਾਇਆ, ਵਿਦੇਸ਼ੀ ਕਾਮਿਆਂ ਲਈ ਵਰਕ ਪਰਮਿਟ ਐਲਐਮਆਈਏ ਆਧਾਰਿਤ ਹੋਣਗੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.